ਇੱਥੇ ਕਿਸਾਨ ਨੇ ਜਿਹੜਾ ਖੁਦ ਗੰਨੇ ਦੀ ਕਾਸ਼ਤ ਕੀਤੀ ਹੈ, ਤਾਂ ਗੰਨੇ ਦੀ ਫਸਲ ਲਗਾਉਂਦਾ, ਕਰੀਬ 1 ਸਾਲ ਦੀ ਫਸਲ ਹੁੰਦੀ ਹੈ। ਤਾਂ ਜਿਸ ਤਰ੍ਹਾਂ ਕਹਿੰਦੇ ਨੇ ਨਾ ਕਿ ਕੱਲ੍ਹ ਰੋਹ, ਸਾਡੇ ਪੰਜਾਬ ਦੇ ਵਿੱਚ ਰੀਤ ਹੈ ਤਾਂ ਕਿ ਪੋਹ ਵਾਲੇ ਦਿਨ ਜਿਹੜਾ ਲੋਕ ਜਿਹੜਾ ਰੋਹ ਲੈ ਕੇ ਜਾਂਦੇ ਨੇ, ਜਿਸ ਦਿਨ ਲੋਹੜੀ ਵਾਲਾ ਦਿਨ ਹੁੰਦਾ 13 ਤਰੀਕ ਨੂੰ, ਤੇ ਉਸ ਤੋਂ ਬਾਅਦ ਮਾਘੀ ਵਾਲੇ ਦਿਨ ਜਿਹੜੇ ਉਸ ਦੀ ਖੀਰ ਬਣਾ ਕੇ ਖਾਂਦੇ ਨੇ ਲੋਕ। ਜਿਸ ਤਰ੍ਹਾਂ ਕਹਿੰਦੇ ਨਾ ਪੋਹ ਰਿੱਧੀ ਤੇ ਮਾਘ ਖਾਧੀ, ਤਾਂ ਇੱਥੇ ਜਿਹੜਾ ਵੀਰ ਨੇ 13 ਰੁਪਏ ਲੀਟਰ ਜਿਹੜੀ ਰੋਹ ਜਿਹੜੀ ਕੱਲ੍ਹ ਵੇਚਣੀ ਹੈ, ਤਾਂ 13 ਤਰੀਕ ਵਾਲੇ ਦਿਨ 13 ਰੁਪਏ ਕਿਲੋ ਜਿਹੜੀ ਰੋਹ ਵੇਚਣੀ ਹੈ। ਤੇ ਬਾਬੇ ਨਾਨਕ ਦੀ ਵੀ ਜੇ ਗੱਲ ਕਰੀਏ, 13 13 ਤੋਲੀਆਂ ਸੀ ਤਾਂ ਤੇ ਕਿੱਥੇ ਕਰਕੇ ਲੋਕ ਜਿਹੜੇ ਆਉਣ ਤੁਹਾਡੇ ਕੋਲ ਰੋਹ ਲੈਣ?
ਤੇ ਆਪਣੇ ਕੋਲ ਦੁਬੜੀਆ ਰੋਡ ਤੇ ਸਕਾਪ ਵਾਲਾ ਥੇ ਗੁਰਦੁਆਰਾ ਵੱਜਦਾ ਵਾ ਜੀ। ਉੱਥੇ ਬਾਬੇ ਸੁੱਖਾ ਸਿੰਘ ਮਤਾ ਸਿੰਘ ਦਾ।
ਤਾਂ ਅੱਜ ਪਹੁੰਚੇ ਹਾਂ ਸਭਰਾ ਦੇ ਵਿੱਚ, ਤਾਂ ਇੱਕ ਗੰਨੇ ਦੀ ਕਾਸ਼ਤ ਕਰਨ ਵਾਲਾ ਕਿਸਾਨ ਜਿਹੜਾ ਪਿੱਛੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਤੇ ਖੁਦ ਗੰਨਾ ਲਗਾ ਕੇ ਤਾਂ ਉਹਦੀ ਜਿਹੜਾ ਕਹਿ ਸਕਦੇ ਆ ਵੀ ਉਸ ਤੋਂ ਬਾਅਦ ਰੋਹ ਕੱਢ ਕੇ ਤੇ ਗੰਨੇ ਨੂੰ ਉਸ ਤੋਂ ਬਾਅਦ ਗੁੜ ਬਣਾਇਆ।
ਸਤਿ ਸ੍ਰੀ ਅਕਾਲ ਜੀ।
ਸਭਰਾ ਦੇ ਵਿੱਚ ਪਹੁੰਚੇ ਆ ਤਾਂ ਕੱਲ੍ਹ 13 ਤਰੀਕ ਹੈ, ਲੋਹੜੀ ਵਾਲਾ ਦਿਨ ਹੈ, ਤਾਂ 13 ਰੁਪਏ ਰੋਹ ਤਾਂ ਸਾਰੀਆਂ ਤਸਵੀਰਾਂ ਤੁਹਾਡੇ ਸ਼ੇਅਰ ਕਰੋ ਤੇ ਇਹਨੂੰ ਫੋਲੋ ਕਰ ਲਓ, ਲਾਈਕ ਕਮੈਂਟ ਚੈਨਲ ਦੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ।
ਲੀਟਰ ਇੱਕ ਮਿੰਟ ਕਰਦਾ ਵੀਡੀਓ ਕਰਦਾ ਫੋਨ। ਮੈਂ ਕਰਦਾ ਇੱਕ ਮਿੰਟ ਬਾਅਦ ਚ ਫੋਨ ਤੁਹਾਨੂੰ।
ਤਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਵੀ ਇਸ ਵਕਤ ਪਿੰਡ ਸਭਰਾ ਦੇ ਵਿੱਚ ਖੜੇ ਆ, ਤਾਂ ਇੱਥੇ ਕਿਸਾਨ ਨੇ ਜਿਹੜਾ ਖੁਦ ਗੰਨੇ ਦੀ ਕਾਸ਼ਤ ਕੀਤੀ ਹੈ, ਤਾਂ ਗੰਨੇ ਦੀ ਫਸਲ ਲਗਾਉਂਦਾ, ਕਰੀਬ 1 ਸਾਲ ਦੀ ਫਸਲ ਹੁੰਦੀ ਹੈ। ਤਾਂ ਜਿਸ ਤਰ੍ਹਾਂ ਕਹਿੰਦੇ ਨੇ ਨਾ ਕਿ ਕੱਲ੍ਹ ਰੋਹ, ਸਾਡੇ ਪੰਜਾਬ ਦੇ ਵਿੱਚ ਰੀਤ ਹੈ ਤਾਂ ਕਿ ਪੋਹ ਵਾਲੇ ਦਿਨ ਜਿਹੜਾ ਲੋਕ ਜਿਹੜਾ ਰੋਹ ਲੈ ਕੇ ਜਾਂਦੇ ਨੇ, ਜਿਸ ਦਿਨ ਲੋਹੜੀ ਵਾਲਾ ਦਿਨ ਹੁੰਦਾ 13 ਤਰੀਕ ਨੂੰ, ਤੇ ਉਸ ਤੋਂ ਬਾਅਦ ਮਾਘੀ ਵਾਲੇ ਦਿਨ ਜਿਹੜੇ ਉਸ ਦੀ ਖੀਰ ਬਣਾ ਕੇ ਖਾਂਦੇ ਨੇ ਲੋਕ। ਜਿਸ ਤਰ੍ਹਾਂ ਕਹਿੰਦੇ ਨਾ ਪੋਹ ਰਿੱਧੀ ਤੇ ਮਾਘ ਖਾਧੀ, ਤਾਂ ਇੱਥੇ ਜਿਹੜਾ ਵੀਰ ਨੇ 13 ਰੁਪਏ ਲੀਟਰ ਜਿਹੜੀ ਰੋਹ ਜਿਹੜੀ ਕੱਲ੍ਹ ਵੇਚਣੀ ਹੈ, ਤਾਂ 13 ਤਰੀਕ ਵਾਲੇ ਦਿਨ 13 ਰੁਪਏ ਕਿਲੋ ਜਿਹੜੀ ਰੋਹ ਵੇਚਣੀ ਹੈ। ਤੇ ਬਾਬੇ ਨਾਨਕ ਦੀ ਵੀ ਜੇ ਗੱਲ ਕਰੀਏ, 13 13 ਤੋਲੀਆਂ ਸੀ, ਤਾਂ ਅੱਜ ਕਿਸਾਨ ਨੇ ਜਿਹੜਾ ਆਪ ਹੀ, ਤਾਂ ਤੁਸੀਂ ਦੇਖ ਸਕਦੇ ਹੋ ਪਿੱਛੇ ਵੀ ਗੰਨੇ ਨੂੰ ਛਿੱਲਿਆ ਜਾ ਰਿਹਾ, ਤੇ ਕੱਲ੍ਹ ਨੂੰ ਜਿਹੜਾ ਰੋਹ ਜਿਹੜੀ ਬਣਾਈ ਜਾਣੀ ਹੈ, ਤਾਂ 13 ਰੁਪਏ ਲੀਟਰ ਜਿਹੜੀ ਵੇਚਣੀ ਹੈ। ਤਾਂ ਸਾਡੇ ਨਾਲ ਜੁੜੇ ਨੇ ਵੀਰ ਹੈ। ਤੇ ਪਹਿਲਾਂ ਤਾਂ ਕੀ ਨਾਂ ਜੀ ਤੁਹਾਡਾ?
ਵੀਰ ਜੀ, ਆਪਣਾ ਕਵਲਜੀਤ ਸਿੰਘ।
ਤੇ ਇਹ ਪਿੰਡ ਸਭਰਾ ਆ?
ਹਾਂਜੀ, ਹਾਂਜੀ।
ਤੇ ਕਿੱਥੇ ਕਰਕੇ ਲੋਕ ਜਿਹੜੇ ਆਉਣ ਤੁਹਾਡੇ ਕੋਲ ਰੋਹ ਲੈਣ?
ਤੇ ਆਪਣੇ ਕੋਲ ਦੁਬੜੀਆ ਰੋਡ ਤੇ ਸਕਾਪ ਵਾਲਾ ਥੇ ਗੁਰਦੁਆਰਾ ਵੱਜਦਾ ਵਾ ਜੀ। ਉੱਥੇ ਬਾਬੇ ਸੁੱਖਾ ਸਿੰਘ ਮਤਾ ਸਿੰਘ ਦਾ।
ਅੱਛਾ ਜੀ।
ਹਾਂਜੀ, ਹਾਂਜੀ।
ਤੇ ਫਿਰ ਇਹ ਕਿੰਨੇ ਚਿਰ ਤੋਂ ਤੁਸੀਂ ਜਿਹੜਾ ਕਮਾਦ ਲਾਉਂਦੇ ਹੋ ਗੰਨੇ ਦਾ?
ਇਹਨਾਂ ਆਪਾਂ ਨੂੰ ਹੋ ਗਏ 3 ਕੁ ਸਾਲ ਲਾਉਂਦਿਆਂ ਨੂੰ।
ਅੱਛਾ, ਪਹਿਲਾਂ ਕਿਤੇ ਨਾ ਕਿਤੇ ਕਿਸਾਨ ਜਿਹੜਾ ਖੇਤੀ ਕਰਨੀ ਛੱਡਤੀ ਵੀ ਗੰਨੇ ਦੀ ਕਾਸ਼ਤ ਬਹੁਤ ਘੱਟ ਗਈ।
ਹਾਂਜੀ।
ਤੇ ਹੁਣ ਗੰਨਾ ਫੇਰ ਦੁਬਾਰਾ ਮੁੜ ਤੋਂ ਪੰਜਾਬ ਦੇ ਖੇਤਾਂ ਦੇ ਵਿੱਚ ਦਿਖਣ ਲੱਗ ਪਿਆ, ਤਾਂ ਗੁੜ ਵੀ ਜਿਹੜਾ ਹੁਣ ਜਿਸ ਤਰ੍ਹਾਂ ਕਹੀਏ ਵੀ ਗੁੜ ਵੀ ਲੋਕ ਬਣਾ ਕੇ, ਹਨਾ?
ਹਾਂਜੀ, ਹਾਂਜੀ।
ਤੇ ਉਹ ਵੇਚਦੇ ਨੇ।
ਹਾਂਜੀ।
ਤਾਂ ਜਿਹੜਾ ਤੁਸੀਂ ਗੁੜ ਵੇਚਦੇ ਹੋ ਤਾਂ ਇਹਦੇ ਵਿੱਚ ਗੁੜ ਦੇ ਵਿੱਚ ਵੀ ਕੈਮੀਕਲ ਕੋਈ ਪੈਂਦਾ ਕਿ ਜਦੋਂ ਆਰਗੈਨਿਕ ਤਰੀਕੇ ਦੇ ਨਾਲ ਹੀ ਗੁੜ ਬਣਾਇਆ ਜਾਂਦਾ?
ਨਹੀਂ ਵੀਰ ਜੀ, ਮਿੱਠਾ ਸੋਡਾ ਹੀ ਇਕੱਲਾ ਪੈਂਦਾ।
ਅੱਛਾ, ਉਹ ਕਿੰਨਾ ਕੁ ਪੈਂਦਾ ਬੰਦੇ?
ਉਹ ਪਾਈ ਜਾਂਦਾ ਪੱਤ ਦੇ ਵਿੱਚ ਦੋ ਕੁ ਚਮਚੇ।
ਅੱਛਾ, ਦੋ ਕਿੰਨੇ ਕਿਲੋ ਦੀ ਪੱਤ ਹੁੰਦੀ ਹੈ ਜੀ?
ਹਾਂ, ਚਮਚੇ। ਦੋ ਤਿੰਨ ਚਮਚੇ। ਪੱਤ ਹੁੰਦੀ ਆ ਜੀ ਇਹ ਪੰਜਾਂ ਪੀਪਿਆਂ ਦੀ, ਛੇਆਂ ਪੀਪਿਆਂ ਦੀ।
ਤੇ ਕਿੰਨਾ ਗੁੜ ਨਿਕਲ ਆਉਂਦਾ?
ਗੁੜ ਇਹਦੇ ਚੋਂ ਨਿਕਲ ਆਉਂਦਾ ਛੇਆਂ ਪੀਪਿਆਂ ਦੇ ਵਿੱਚ 15-16 ਕਿਲੋ।
ਅੱਛਾ, 15-16 ਕਿਲੋ ਗੁੜ ਨਿਕਲ ਆਉਂਦਾ।
ਹਾਂਜੀ।
ਤੇ ਕਿੱਦਾਂ ਫਿਰ ਸੋਚਿਆ ਵੀ 13 ਰੁਪਏ ਲੀਟਰ, ਜਿਸ ਤਰ੍ਹਾਂ ਅੱਜ ਕੱਲ੍ਹ ਤੇ 20 ਰੁਪਏ ਦਾ ਗਲਾਸ ਛੋਟਾ ਜਿਹਾ ਹੁੰਦਾ।
ਹਾਂਜੀ।
ਹਨਾ, ਤੇ ਤੁਸੀਂ ਕਹਿ ਤਾ ਵੀ 13 ਰੁਪਏ ਲੀਟਰ ਰੋਹ ਹੀ ਵੇਚ ਦੇਣੀ, ਕੱਲ੍ਹ ਨੂੰ ਦੇ ਦੇਣੀ, ਮਤਲਬ ਸੇਵਾ ਹੀ ਕਰਨੀ ਹੈ।
ਹਾਂਜੀ, ਸੇਵਾ ਹੀ ਕਰਨੀ ਆ।
ਤੇ ਗੰਨੇ ਦਾ ਮਤਲਬ ਇਹਦਾ ਤਾਂ ਮਤਲਬ ਵਾਰਾ ਖਾ ਜੂ 13 ਰੁਪਏ ਲੀਟਰ ਰੋਹ?
ਚਲੋ ਸੇਵਾ ਤੇ ਕਰੀਏ ਇੱਕ ਵਾਰੀ, ਨਾ ਖਾਓ ਤੇ ਨਾ ਹੀ।
ਅੱਛਾ।
ਹਾਂਜੀ, ਦਿਲ ਦੇ ਸ਼ੌਂਕ ਆ, ਸ਼ੌਂਕ ਆ ਦਿਲ ਦੇ।
ਸ਼ੌਂਕ ਆ ਵੀ ਕੱਲ੍ਹ ਲੋਹੜੀ ਵਾਲਾ ਦਿਨ ਹੈ, 13 ਤਰੀਕ ਹੈ।
ਹਾਂਜੀ।
ਤੇ ਜਿਸ ਤਰ੍ਹਾਂ ਬਾਬੇ ਨਾਨਕ ਨੇ 13 13 ਕਰਤੇ, ਤੁਹਾਡਾ ਇਰਾਦਾ ਵੀ ਉਹਨਾਂ ਦੇ ਸਿਧਾਂਤਾਂ ਨੂੰ ਚੱਲਦੇ ਆ ਵੀ 13 ਰੁਪਏ ਲੀਟਰ ਰੋਹ ਹੀ ਦੇ ਦੇਣੀ।
ਹਾਂਜੀ, ਹਾਂਜੀ, ਕਮਾਈ ਦੇ ਤੇ ਰੋਜ਼ ਹੀ ਆ, ਇੱਕ ਦਿਨ ਫਿਰ ਕੀ ਆ, ਅਸੀਂ ਸੇਵਾ ਹੀ ਕਰ ਦਾਂਗੇ ਤੇ।
ਅੱਛਾ, ਮਤਲਬ ਕੱਲ੍ਹ 13 ਰੁਪਏ ਲੀਟਰ ਰੋਹ ਦੇ ਦੇਣੀ ਹੈ ਲੋਕਾਂ ਨੂੰ।
ਹਾਂਜੀ, ਹਾਂਜੀ।
ਤਾਂ ਫਿਰ ਕੱਲ੍ਹ ਦਾ ਦਿਨ ਜਿਹੜਾ ਕਿੰਨਾ ਕੁ ਮਹੱਤਵ ਰਹਿੰਦਾ ਲੋਕਾਂ ਵਾਸਤੇ?
ਬਹੁਤ ਜ਼ਿਆਦਾ।
ਵੀ ਜਿੱਦਾਂ ਕਹਿੰਦੇ ਵੀ ਪੋਹ ਦੀ ਤੇ ਮਾਘ ਨੂੰ ਖਾਧੀ।
ਹਾਂਜੀ।
ਇਹਦੀ ਕੀ ਕਹਾਣੀ ਕੀ ਹੈ ਸਾਰੀ?
ਇਹ ਤੁਹਾਨੂੰ ਵੀ ਪਤਾ ਹੀ ਆ ਸਾਰਾ।
ਨਹੀਂ, ਤੁਸੀਂ ਆਪਣੀ ਜ਼ਬਾਨੀ ਦੱਸ ਦਿਓ ਸਾਡੇ ਦਰਸ਼ਕ ਜਿਹੜੇ ਵੀ ਸਾਡੇ ਦੇਖ ਰਹੇ ਆ ਦਰਸ਼ਕ।
ਹਾਂਜੀ।
ਤੇ ਉਹਨਾਂ ਨੂੰ ਤੁਸੀਂ ਥੋੜ੍ਹਾ ਦੱਸ ਦਿਓ ਵੀ ਇਹ ਕਹਾਣੀ ਕੀ ਆ ਪੋਹ ਦੀ ਤੇ ਮਾਘ ਦੀ।
ਇਹ ਤੁਹਾਨੂੰ ਪਤਾ, ਤੁਸੀਂ ਦੱਸੋ ਹੁਣ।
ਵੀਰ ਕਹਿੰਦਾ ਵੀ ਤੁਸੀਂ ਦੱਸੋ, ਅਸੀਂ ਤਾਂ ਮੈਂ ਅੱਗੇ ਵੀ ਗੱਲਾਂ ਸਾਂਝੀਆਂ ਕੀਤੀਆਂ ਸੀ ਵੀ ਜਿਹੜੀ ਪੋਹ ਵਾਲੇ ਦਿਨ ਜਿਹੜੇ ਲੋਕ ਜਿਹੜਾ ਰੋਹ ਲੈ ਕੇ ਜਾਂਦੇ ਨੇ ਗੰਨੇ ਦੀ, ਤਾਂ ਰਾਤ ਨੂੰ ਜਿਹੜਾ ਉਸ ਦੀ ਚੌਲਾਂ ਦੀ ਜਿਹੜੀ ਵਿੱਚ ਖੀਰ ਬਣਾ ਕੇ ਰੋਹ ਦੇ ਵਿੱਚ ਜਿਹੜੀ ਬਣਾਈ ਜਾਂਦੀ ਰਾਤ ਨੂੰ, ਤੇ ਮਾਘ ਵਾਲੇ ਦਿਨ ਸਵੇਰੇ ਉੱਠ ਕੇ ਜਿਹੜਾ ਉਹ ਖਾਂਦੇ ਤੇ ਕਹਿੰਦੇ ਸ਼ੁਭ ਮੰਨੀ ਜਾਂਦੀ ਆ। ਤੇ ਜ਼ਿਆਦੀਆਂ ਗੱਲਾਂ ਤੇ ਨਹੀਂ ਚਲੋ ਸਾਨੂੰ ਵੀ ਪਤਾ, ਪਰ ਇੰਨਾ ਕੁ ਤਾਂ ਸਾਨੂੰ ਪਤਾ ਵੀ ਪੁਰਾਣੀਆਂ ਬੀਬੀਆਂ ਕਹਿੰਦੀਆਂ ਨੇ, ਹਨਾ, ਵੀ ਪੋਹ ਦੀ ਤੇ ਮਾਘ ਖਾਧੀ। ਸੋ ਕੱਲ੍ਹ ਨੂੰ ਨਾ ਜਿਹੜਾ ਵੀਰ ਨੇ 13 ਰੁਪਏ ਲੀਟਰ ਜਿਹੜੀ ਰੋਹ ਜਿਹੜੀ ਦੇਣੀ ਆ ਲੋਕਾਂ ਨੂੰ, ਤੇ ਹਿਸਾਬ ਨਾਲ ਸੇਵਾ ਹੀ ਆ ਇੱਕ। ਤੇ ਮਤਲਬ ਇੱਥੇ ਇਸੇ ਜਗ੍ਹਾ ਤੇ ਰੋਹ ਦੇਣੀ ਹੈ ਕਿ ਜਾਂ ਪਿੰਡ ਦੇ ਵਿੱਚ ਵੀ ਜਾ ਕੇ ਦੇਣੀ ਹੈ?
ਨਹੀਂ, ਪਿੰਡ ਵਿੱਚ ਵੀ ਖੜਾਂਗੇ ਤੇ ਇੱਥੇ ਵੀ ਆਉਣ ਜਿਸ ਤਰ੍ਹਾਂ ਮਰਜ਼ੀ।
ਅੱਛਾ।
ਤਾਜ਼ੀ ਕਢਾ ਕੇ ਲੈ ਕੇ ਜਾਣ।
ਮੁੱਕਰੇ ਨਾ ਜ਼ਬਾਨ ਤੋਂ ਵੀ 13 ਰੁਪਏ ਕਹਿ ਕੇ ਮੁੜ ਕੇ ਤੁਸੀਂ ਕਹੋ ਵੀ ਨਹੀਂ ਵੀ ਇਹ 25 ਰੁਪਏ ਜਾਂ 30 ਰੁਪਏ ਹੈ।
ਨਾ ਜੀ ਨਾ। ਜਿੱਥੇ ਪੱਥਰ ਤੇ ਲਕੀਰ ਤੇ ਉੱਥੇ ਲਕੀਰ ਪੱਕੀ।
ਪੱਕੀ 13 ਰੁਪਏ ਲੀਟਰ ਰੋਹ ਲੋਕਾਂ ਨੂੰ ਕੱਲ੍ਹ ਦੇ ਦੇਣੀ ਹੈ।
ਹਾਂਜੀ, ਹਾਂਜੀ।
ਜੇ ਕਿਸੇ ਨੇ ਰੋਹ ਪੀਣੀ ਹੋਵੇ ਤਾਂ?
ਤੇ ਪੀ ਸਕਦਾ।
ਜਿਸ ਤਰ੍ਹਾਂ ਮਤਲਬ ਜੇ ਕੋਈ ਆਵੇ ਵੀ ਯਾਰ ਮੈਂ ਇੱਕ ਅੱਧਾ ਗਲਾਸ ਪੀਣਾ ਤੇ ਉਹ
ਉਹ ਪੀ ਲਵੇ, ਫ੍ਰੀ ਚੱਲੂਗੀ।
ਅੱਛਾ, ਉਹ ਫ੍ਰੀ ਚੱਲੂਗੀ।
ਹਾਂਜੀ।
ਤਾਂ ਵੀਰ ਜੀ ਨੰਬਰ ਕਰ ਲਓ ਨੋਟ ਤੇ ਪਿੰਡ ਸਭਰਾ ਦੇ ਵਿੱਚ ਖੜੇ ਆ, ਤਾਂ ਇਹ ਗੰਨਿਆਂ ਦਾ ਕਮਾਦ ਤੁਸੀਂ ਪਿੱਛੇ ਦੇਖ ਸਕਦੇ ਹੋ ਵੀ ਕੈਮਰਾਮੈਨ ਨੂੰ ਕਹੋ ਵੀ ਤਸਵੀਰਾਂ ਜ਼ਰੂਰ ਵਿਖਾ ਦੇਵੇ ਵੀ ਇੱਥੇ ਜਿਹੜਾ ਆਪ ਹੀ ਗੰਨਾ ਜਿਹੜਾ ਲਗਾਇਆ ਤੇ ਗੰਨਾ ਵੀ ਬਹੁਤ ਵਧੀਆ ਜਿਹੜਾ ਕੁਆਲਿਟੀ ਦਾ, ਤੇ ਇੱਥੇ 13 ਰੁਪਏ ਲੀਟਰ ਹੈ ਜਿਹੜੀ ਕੱਲ੍ਹ ਨੂੰ ਰੋਹ ਦਿੱਤੀ ਜਾਣੀ ਹੈ ਲੋਕਾਂ ਨੂੰ। ਉਹ ਵੀ ਲੀਟਰ ਨਾਲ ਦੋਗੇ ਕਿ ਤੋਲ ਕੇ ਦੋਗੇ?
ਨਹੀਂ, ਲੀਟਰ ਨਾਲ।
ਅੱਛਾ, ਲੀਟਰ ਨਾਲ ਤੋਲ ਕੇ ਦੋਗੇ।
ਹਾਂਜੀ, ਲੀਟਰ ਨਾਲ।
1 ਲੀਟਰ ਜਿਹੜਾ ਕਿੰਨੇ ਦਾ ਰਹੂਗਾ, ਫੇਰ ਦੱਸ ਦਿਓ।
ਇਹ 13 ਰੁਪਏ।
13 ਰੁਪਏ ਦਰਸ਼ਕਾਂ ਨੂੰ ਦੱਸਤਾ ਵੀ 13 ਰੁਪਏ ਜਿੰਨੇ ਵੀ ਸਰੋਤੇ ਦੇਖ ਰਹੇ ਨੇ ਨਾ, ਉਹ ਕੱਲ੍ਹ ਨੂੰ 13 ਰੁਪਏ ਲੀਟਰ ਜਿਹੜੀ ਰੋਹ ਜਿਹੜੀ ਦੇਣੀ ਹੈ ਇੱਥੇ। ਤਾਂ ਇੱਕ ਤਾਂ ਤੁਹਾਨੂੰ ਦਿਖਾਵਾਂਗੇ ਇਸ ਤਰੀਕੇ ਦੇ ਨਾਲ ਜਿਹੜੀ ਰੋਹ ਕੱਢੀ ਜਾਂਦੀ ਹੈ।
ਤਾਂ ਗੰਨੇ ਨੂੰ ਤੁਸੀਂ ਦੇਖ ਸਕਦੇ ਹੋ ਵੀ ਜਿਵੇਂ ਗੰਨੇ ਨੂੰ ਪਿੱਛੇ ਛਿੱਲਿਆ ਜਾ ਰਿਹਾ ਤੇ ਕੱਲ੍ਹ ਨੂੰ 13 ਰੁਪਏ ਲੀਟਰ ਦੀ ਇਸ ਵੀਰ ਨੇ ਰੋਹ ਲੈਣੀ ਹੈ ਤੇ ਵੀਰ ਦੇ ਨੰਬਰ ਸਾਡੇ ਕੋਲ ਹੈ, ਕੰਟੈਕਟ ਕਰ ਸਕਦੇ ਆ। ਨੰਬਰ ਹੈਗਾ 73476 ਤੇ 78036। ਇੱਕ ਵਾਰੀ ਫੇਰ ਰਿਪੀਟ ਕਰ ਦਿੰਦੇ ਆ, 73476 ਤੇ 78036 ਵੀਰ ਦਾ ਨੰਬਰ ਆ। ਜੇ ਕਿਸੇ ਨੇ ਫੋਨ ਤੇ ਸੰਪਰਕ ਕਰਨਾ ਤੇ ਫੋਨ ਤੇ ਸੰਪਰਕ ਕਰ ਸਕਦਾ ਹੈ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇਹ ਨਾਲ ਸਾਂਝਾ ਕਰਤਾ ਹੈ। ਤਾਂ ਵੀਰ ਕੁਝ ਸਾਡੇ ਨਾਲ ਇੱਥੇ ਗੱਲ ਕਰਨਾ ਚਾਹੁੰਦੇ ਸੀ। ਵੀਰ ਜੀ, ਕੀ ਕਹਿਣਾ ਚਾਹੁੰਦੇ ਸੀ ਤੁਸੀਂ, ਮਤਲਬ ਵੀ ਜੇ ਕੋਈ ਤੁਹਾਨੂੰ ਕਿਸੇ ਨੇ ਮਿਲਣਾ ਤੇ ਟਿਕਾਣਾ ਇਹੀ ਰਹੂਗਾ ਜਾਂ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਪਿੰਡਾਂ ਦੇ ਵਿੱਚ ਜਾ ਕੇ ਤੁਸੀਂ ਉੱਥੇ ਅਨਾਉਂਸਮੈਂਟ ਕਰਵਾਉਂਦੇ ਹੋ, ਤੇ ਖਾਸ ਪਿੰਡ ਸਭਰਾ ਦੇ ਲੋਕਾਂ ਨੇ ਜੇ ਰੋਹ ਲੈਣੀ ਹੋਵੇ ਤਾਂ ਕਿਹੜੇ ਕਿਹੜੇ ਟਿਕਾਣਿਆਂ ਤੇ ਤੁਸੀਂ ਪਹੁੰਚਾ ਸਕਦੇ
ਹਾਂਜੀ। ਹਾਂਜੀ, ਹਾਂਜੀ। ਵੀਰ ਜੀ, ਅਸੀਂ ਅੱਡੇ ਦੇ ਵਿੱਚ ਵੀ ਹੋਵਾਂਗੇ, ਜਿੰਦੇ ਦੇ ਉਹ ਸਬਜ਼ੀ ਵਾਲੇ ਦੇ ਲਾਗੇ ਤੇ ਗੁਰਦੁਆਰਿਆਂ ਦੇ, ਹਰ ਇੱਕ ਗੁਰਦੁਆਰੇ 'ਚ ਜਾਵਾਂਗੇ ਅੱਧਾ ਅੱਧਾ ਘੰਟਾ ਤੀਕਰ।
ਹੋ? ਅੱਛਾ ਜੀ।
ਹਾਂਜੀ, ਅੱਧਾ ਅੱਧਾ ਘੰਟਾ ਗੁਰਦੁਆਰੇ ਰਵਾਂਗੇ, ਅਨਾਉਂਸਮੈਂਟ ਕਰਾਵਾਂਗੇ।
ਬਿਲਕੁਲ।
ਹਾਂਜੀ।
ਤੇ ਕੱਲ੍ਹ ਨੂੰ 13 ਰੁਪਏ ਲੋਕਾਂ ਨੂੰ ਰੋਹ ਪਿਆ ਦੇਣੀ ਹੈ, ਨਾਲ 13 ਰੁਪਏ ਲੀਟਰ ਦੇਣੀ ਹੈ।
ਪਿਆ ਦੇਣੀ ਆ। ਹਾਂਜੀ।
ਜਿਹੜਾ ਕੋਈ ਕਿਸੇ ਨੇ ਆਉਣਾ ਹੋਵੇ ਤਾਂ ਇੱਕ ਵਾਰ ਫੇਰ ਵੀਰ ਦਾ ਨੰਬਰ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਆ ਵੀ ਇਹ ਘਰਾਂ ਤੱਕ ਵੀ ਕਹਿੰਦੇ ਸੀ ਪਹੁੰਚਾ ਦਾਂਗੇ, ਜੋ ਕੋਈ ਨਹੀਂ ਪਹੁੰਚ ਸਕਦਾ ਹੈ। ਤੇ ਨੰਬਰ ਹੈਗਾ 77476 ਤੇ 78036। ਇੱਕ ਵਾਰੀ ਫੇਰ ਦੁਬਾਰਾ ਰਿਪੀਟ ਕਰ ਦਿੰਦੇ ਆ ਤੁਹਾਨੂੰ ਵੀ 77476 ਤੇ 78036 ਇਸ ਵੀਰ ਦਾ ਨੰਬਰ ਹੈ। ਤਾਂ ਵੀਰ ਨਾਲ ਸਿੱਧਾ ਸੰਪਰਕ ਕਰ ਲਓ। ਕੱਲ੍ਹ ਨੂੰ 13 ਰੁਪਏ ਲੀਟਰ ਜਿਹੜੀ ਰੋਹ ਜਿਹੜੀ ਵੀਰ ਨੇ ਦੇਣੀ ਹੈ, ਤਾਂ ਸੇਵਾ ਕਰਨੀ ਹੈ। 13 13 ਜਿੱਥੇ ਬਾਬੇ ਨਾਨਕ ਨੇ ਕੀਤੇ, ਉੱਥੇ ਵੀ ਕੱਲ੍ਹ 13 ਤਰੀਕ ਹੈ ਤੇ 13 ਰੁਪਏ ਲੀਟਰ ਹੀ ਵੀਰ ਨੇ ਰੋਹ ਦੇ ਦੇਣੀ ਹੈ। ਤਾਂ ਇਸ ਵੀਡੀਓ ਦੇ ਵਿੱਚ ਬਸ ਇੰਨਾ ਕੁਝ ਹੀ। ਬਾਕੀ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਜ਼ਰੂਰ ਕਰ ਲਓ, ਸ਼ੇਅਰ ਕਰੋ ਤੇ ਲਾਈਕ ਕਮੈਂਟ ਜ਼ਰੂਰ ਕਰੋ ਕਮੈਂਟ ਬਾਕਸ ਦੇ ਵਿੱਚ, ਤਾਂ ਜੋ ਇਦਾਂ ਦੀਆਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਦੇ ਰਹੀਏ।